ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਬਾਈ ਤੁਹਾਨੂੰ ਪਤਾ ਹੀ, ਆਪਾਂ ਸਵੇਰੇ ਵੀ ਵੀਡੀਓ ਪਾਈ ਸੀ, ਆਪਣੇ ਉਧਰਲੇ ਸ਼ਮਸ਼ਾਨ ਘਾਟ 'ਚ ਵੀਡੀਓ ਪਾਈ ਸੀ, ਤੇ ਆਪਾਂ ਆਪਣੇ ਪਿੰਡ ਦੇ ਹੁਣ ਦੂਸਰੇ ਸ਼ਮਸ਼ਾਨ ਘਾਟ 'ਚ ਖੜੇ ਆਂਗੇ। ਅਸੀਂ ਸ਼ਾਮ ਨੂੰ 5 ਵਜੇ ਦਾ ਟਾਈਮ ਰੱਖਿਆ ਸੀ ਉਰੇ ਸਾਰਿਆਂ ਨੇ ਇਕੱਠੇ ਹੋਣ ਦਾ, ਤੇ ਆਪਣੇ ਪਿੰਡ ਦੇ ਦੂਸਰੀ ਸਾਈਡ ਦੇ ਵੀ ਜਿੰਨੇ ਆਪਣੇ ਭਾਈ ਨੇ ਸਾਰੇ ਉਰੇ ਆ ਚੁੱਕੇ ਨੇਗੇ। ਤੇ ਇਹੀ ਕਹਿਣਾ ਚਾਹੁੰਦੇ ਸੀਗੇ ਵੀ ਆਪਾਂ ਉਧਰ ਵੀ ਮਸ਼ੀਨ ਪਾਸ ਹੋ ਗਈ ਤੇ ਸਰਪੰਚ ਸਾਹਿਬ ਵੀ ਖੜੇ ਨੇ ਆਪਣੇ ਨਾਲ, ਤੇ ਆਪਣੇ ਕਲੱਬ ਦੇ ਸਾਰੇ ਜਿੰਨੇ ਮੈਂਬਰ ਨੇ ਸਾਰੇ ਨਾਲ ਖੜੇ ਨੇਗੇ। ਤੇ ਵਿੱਚ ਕਈ ਕਮੈਂਟਾਂ 'ਚ ਆਪਣੇ ਭਾਈਆਂ ਦੇ ਕਮੈਂਟ ਆਈ ਜਾਂਦੇ ਸੀਗੇ ਵੀ ਐਂ ਕਰਕੇ ਵੀ ਸਿਵੇ ਸਾਰੇ ਪਿੰਡ 'ਚ ਇੱਕ ਇੱਕ ਬਣਾਓ। ਸਾਡੇ ਪਿੰਡ ਦੀ ਵੋਟ ਬਹੁਤ ਜ਼ਿਆਦੇ ਆ, ਤਾਂ ਕਰਕੇ ਜਿਵੇਂ ਜਿਹੜੀ ਬਾਕੀ ਰੀਤ ਚੱਲਦੀ ਹੁੰਦੀ ਆ।
ਉਹ ਜਿਵੇਂ ਜਿਵੇਂ ਏਕਾ ਹੋਈ ਜਾਊਗਾ ਸਾਡੇ ਪਿੰਡ ਦਾ, ਉਹ ਬਾਈ ਪਿੰਡ ਦਾ ਨਗਰ ਦਾ ਕੰਮ ਆ, ਜਿਵੇਂ ਜਿਵੇਂ ਏਕਾ ਹੋਈ ਜਾਊ, ਉਹ ਇਕੱਠੇ ਵੀ ਕਰ ਲੈਣਾ ਇੱਕ ਦਿਨ, ਮਹਾਰਾਜ ਸੁੱਖ ਰੱਖੇ, ਉਹ ਇੱਕ ਹੋ ਜਾਣਾ। ਬਸ ਇਹੀ ਸਾਡੀ ਤਾਂ ਬੇਨਤੀ ਆ। ਜਿੰਨਾ ਕੁ ਸਾਥੋਂ ਹੋ ਰਿਹਾ ਅਸੀਂ ਕਰ ਰਹੇ ਹਾਂ ਵੀਰ, ਸਾਰੇ ਪਿੰਡ ਦੇ ਤੌਰ ਤੇ।
ਬਾਕੀ ਸਾਡਾ ਪਿੰਡ ਕਾਫੀ ਵੱਡਾ ਬਈ ਯਾਰ, ਹਨਾ, ਵੀ ਦੂਰੀ ਵੀ ਵੱਧ ਪੈਣ ਲੱਗ ਜਾਂਦੀ ਆ ਉਧਰ ਜਾਣ ਤੇ ਤੇ ਇੱਧਰ ਉਹ ਕਰਨ ਤੇ। ਤਾਂ ਕਰਕੇ ਅਸੀਂ ਜਿੰਨੇ ਕੁ ਜੋਗਰੇ ਸੀਗੇ ਵੀ ਆਪਾਂ ਮਸ਼ੀਨਾਂ ਹੀ ਦੋ ਲਵਾ ਸਕਦੇ ਸੀਗੇ ਵੀ।
ਵੋਟ ਵੀ ਜ਼ਿਆਦੇ ਆ, ਦੋ ਸ਼ਮਸ਼ਾਨਾਂ ਬਿਨਾਂ ਸਰਦਾ ਵੀ ਨਹੀਂ, ਇੱਕ ਤੇ ਨਹੀਂ ਚੱਲ ਸਕਦਾ ਕੰਮ ਫਿਰ ਵੀ।
ਹਾਂ, ਕਈ ਵਾਰ ਜ਼ਿਆਦੇ ਉਹ ਹੋਣ
ਜਾਂ ਤਾਂ ਸ਼ਮਸ਼ਾਨ ਘਾਟ ਵੱਡਾ ਹੋਵੇ ਬਹੁਤ ਜ਼ਿਆਦੇ।
ਹਾਂ, ਇਹ ਵੀ ਤੇ ਬਸ ਇਹੀ ਕਹਿਣਾ ਸੀਗਾ ਸਾਰੇ ਮੇਰੇ ਭਾਈਆਂ ਨੂੰ, ਬਾਹਰੇ ਬੈਠੇ ਨੇ ਜਿਹੜੇ ਸਾਡੇ ਪਿੰਡ ਦੇ NRI, ਇਧਰੋਂ ਵੀ ਉਧਰੋਂ ਵੀ, ਹਨਾ, ਜਿੰਨੀ ਕੁ ਹੋ ਸਕਦਾ ਸਾਰੇ ਪਿੰਡ ਸਹਿਯੋਗ ਦਿਓ ਯਾਰ ਸਾਡਾ, ਹਨਾ, ਮੂਹਰੇ ਲੱਗੇ ਨੇਗੇ ਨੌਜਵਾਨ ਸਾਰੇ, ਤੇ ਸਹਿਯੋਗ ਦਿਓ ਤੇ ਬਾਹਰੋਂ ਜੋ ਵੀ ਮਦਦ ਕਰ ਸਕਦਾ ਜ਼ਰੂਰ ਮਦਦ ਕਰਿਓ।
ਫਿਰ ਹੋ ਸਕਦਾ ਗਾ।
ਠੀਕ ਆ ਬਾਈ, ਸਹਿਮਤ ਹੋ ਤੁਸੀਂ ਸਾਰੇ? ਲਵਾ ਦਈਏ ਆਪਾਂ ਮਸ਼ੀਨ ਉਰੇ? ਠੀਕ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।